ਅੱਜ ਤੋਂ ਮਾਘੀ ਦੇ ਮੇਲੇ ਦੀ ਸ਼ੁਰੂਆਤ ਹੋ ਗਈ ਹੈ ਤੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਗੁਰਦੁਆਰਾ ਸ਼੍ਰੀ ਟੁੱਟੀ ਗੰਡੀ ਸਾਹਿਬ ਵਿਖੇ ਪਹੁੰਚ ਕੇ ਕੜਾਕੇ ਦੀ ਠੰਡ ਦੇ ਵਿੱਚ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ। ਦੱਸ ਦਈਏ ਕਿ ਚਾਲੀ ਸਿੰਘਾਂ ਸ਼ਹੀਦਾਂ ਨੂੰ ਯਾਦ ਕਰਕੇ ਸੰਗਤਾਂ ਦੇ ਵੱਲੋਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਘੀ ਦੇ ਮੇਲੇ ਦੀ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ। ਅੱਜ ਜਿਹੜੀ ਕਿ ਮਕਰ ਸੰਕ੍ਰਾਂਤੀ ਦਾ ਤਿਉਹਾਰ ਹੈ ਅਤੇ ਮਾਘੀ ਦੇ ਮੇਲੇ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਸ਼੍ਰੀ ਟੁੱਟੀ ਗੰਡੀ ਸਾਹਿਬ ਗੁਰੂ ਘਰ ਤੋਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ ਸਵੇਰ ਤੋਂ ਹੀ ਅਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ।
ਗੁਰੂ ਦੀ ਮੱਤ ਲੋਕ ਤੇ ਪਰਲੋਕ ਸੁਹੇਲੇ ਕਰਦੀ ਆ। ਭਾਈ ਜਿਨ੍ਹਾਂ ਨੇ ਇਹ ਪ੍ਰੀਤ ਪਾ ਲਈ, ਉਹ ਫਿਰ ਚਾਲੀ ਮੁਕਤੇ ਸਵਾਰੇ ਗਏ ਗੁਰੂ ਦਰ ਦੇ ਉੱਤੇ, ਉਹਨਾਂ ਦੇ ਲੋਕ ਤੇ ਪਰਲੋਕ ਸੁਹੇਲੇ ਹੋ ਗਏ। ਸੋ ਆਓ ਅੱਜ ਆਪਾਂ ਇਸ ਗੱਲ ਦਾ ਸਾਰੇ ਪ੍ਰਣ ਕਰੀਏ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਤੋਂ ਸੇਧ ਲੈ ਕੇ ਨਿਤ ਨੇਮ ਦੀ ਪਰਪੱਕਤਾ ਵਿੱਚ ਆਈਏ। ਅੰਮ੍ਰਿਤ ਵੇਲੇ ਦੇ ਜਾਗਣੇ ਨੂੰ ਸਤਿਗੁਰੂ ਜੀ ਦੀ ਵਰਦਾਨ, ਸਤਿਗੁਰੂ ਜੀ ਦਾ ਆਸ਼ੀਰਵਾਦ ਬਖਸ਼ਿਸ਼ ਕਰਕੇ ਪ੍ਰਾਪਤ ਕਰਕੇ ਸੋਦਰ ਤੇ ਕੀਰਤਨ ਸੋਹਲੇ ਦਾ ਸਮਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਅੰਮ੍ਰਿਤ ਵੇਲੇ ਜਾਗਣ ਦੀ ਸਤਿਗੁਰੂ ਜੀ ਕੋਲੋਂ ਬੇਨਤੀ ਮੰਗੀਏ। ਤੇ ਜੇ ਸਮਾਂ ਸੁਭਾਗਾ ਸਤਿਗੁਰੂ ਜੀ ਬਖਸ਼ਿਸ਼ ਕਰ ਦੇਣ ਤੇ ਫੇਰ ਭਾਈ ਪਵਿੱਤਰ ਸਹਿਜ ਪਾਠ ਦੇ ਇੱਕ ਦੋ ਅੰਗ ਵੀ ਰੋਜ਼ ਕਰ ਲਿਆ ਕਰੀਏ, ਰੋਜ਼ ਨਹੀਂ ਕਿਤੇ ਦੋ ਚਾਰ ਦਿਨ ਬਾਅਦ ਵੀ, ਤੇ ਸਤਿਗੁਰੂ ਜੀ ਸਿੱਖ ਦੀ ਪ੍ਰੀਤ ਬਣਾ ਦੇਣਗੇ। ਤੇ ਕਿਉਂਕਿ ਪੁਰਾਤਨ ਵੇਲੇ ਦੀ ਹੁਣੇ ਗ੍ਰੰਥੀ ਸਿੰਘ ਹੁਣੀ ਤੁਹਾਡੇ ਨਾਲ ਗੱਲ ਕੀਤੀ ਆ, ਕਿਉਂਕਿ ਸੰਗਰਾਂਦ ਦਾ ਦਿਹਾੜਾ ਹੁੰਦਾ ਸੀ, ਪੰਡਤ ਜਾਂ ਉਸ ਵੇਲੇ ਦੇ ਜਿਹੜੇ ਲੋਕ ਸੀ ਉਹ ਜਾ ਕੇ ਮਹੀਨੇ ਦਾ ਨਾਂ ਸੁਣ ਜਾਣਾ ਤੇ ਆਪਣੇ ਆਪ ਨੂੰ ਸਮਝਣਾ ਵੀ ਸੁਭਾਗੇ ਹੋ ਗਏ। ਗੁਰੂ ਪਾਤਸ਼ਾਹ ਪੰਜਵੇਂ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਕਿ ਸਤਿਗੁਰੂ ਜੀ ਨੇ ਬਾਰਾਂ ਮਾਹਾਂ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਮਾਝ ਦੇ ਵਿੱਚ ਸਤਿਗੁਰੂ ਜੀ ਨੇ ਇਹ ਸਾਨੂੰ ਬਖਸ਼ਿਸ਼ ਕੀਤੀ। ਬਾਰਾਂ ਸੰਦੇਸ਼ ਬਾਰਾਂ ਮਹੀਨਿਆਂ ਦੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਕਿ ਸਿੱਖ ਦੀ ਰੋਜ਼ ਇਹ ਸੰਗਰਾਂਦ ਆ, ਸਿੱਖ ਦਾ ਰੋਜ਼ ਇਹ ਮਾਘ ਆ। ਜੇ ਸਤਿਗੁਰ ਅੰਮ੍ਰਿਤ ਵੇਲੇ ਸਿੱਖ ਨੂੰ ਉਠਾਲ ਲਵੇ, ਨਿਤ ਨੇਮ ਕਰਵਾ ਲਵੇ ਤੇ ਆਪਣੇ ਚਰਨਾਂ ਵਿੱਚ ਜੋਦੜੀ ਕਰਵਾ ਲਵੇ, ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਵੀ ਸੋਝੀ ਬਖਸ਼ਿਸ਼ ਕਰਨ, ਜਿਹੜੀ ਸੋਝੀ ਤੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਬਖਸ਼ਿਸ਼ ਕੀਤੀ ਸੀ। ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਜਿਨ੍ਹਾਂ ਨੇ ਪ੍ਰਤਿਗਿਆ ਕਰਕੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੀ ਗੈਰ ਹਾਜ਼ਰੀ ਚ ਕੀਤਾ, ਕਿਉਂਕਿ ਹਾਜ਼ਰੀ ਆ ਰਹੇ ਨੇ ਸਰੀਰਕ ਤੌਰ ਤੇ, ਉਹ ਜਿਹੜੀ ਪ੍ਰਤਿਗਿਆ ਕੀਤੀ ਸੀ ਉਹਨੂੰ ਸੱਚ ਕਰਕੇ ਗੁਰੂ ਚਰਨਾਂ ਦੇ ਵਿੱਚ ਹਮੇਸ਼ਾ ਵਾਸਤੇ ਅਲਿਪਤ ਹੋ ਗਏ। ਸੋ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਵੀ ਇਹ ਜਾਨ ਬਖਸ਼ਿਸ਼ ਕਰਨ। ਮੇਰੇ ਸਾਥੀ ਵੀ ਨਾਲ ਅੱਜ ਦੇ ਇਸ ਸਥਾਨ ਤੇ ਸ਼ਹੀਦਾਂ ਨੂੰ ਨਮਸਕਾਰ ਕਰਨ ਪਹੁੰਚੇ ਆ। ਸੋ ਸਾਰਿਆਂ ਦਾ ਸਮੁੱਚੇ ਤੌਰ ਤੇ ਸੰਗਤ ਦਾ ਤੇ ਉਚੇਚੇ ਤੌਰ ਦੇ ਉੱਤੇ ਸਾਰਾ ਸਟਾਫ ਜਿਹੜਾ ਇਹ ਸਾਰਾ ਪ੍ਰਬੰਧ ਕਰਦਾ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ।